ਮੁਰਦਾਬਾਦ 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 ਜਿੰਦਾਬਾਦ ਜਿੰਦਾਬਾਦ ਆਪ ਦੇ ਕੇਂਦਰ ਸਰਕਾਰ ਮੁਰਦਾਬਾਦ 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 ਆਪ ਦੇ ਕੇਂਦਰ ਸਰਕਾਰ ਮੁਰਦਾਬਾਦ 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 ਪਸਾਨਾਂ ਦੀਆਂ ਹੱਕੀ ਮੰਗ ਮੰਗਾ ਨਾ ਮੰਨਵਾਲੀ ਸਰਕਾਰ ਮੁਰਦਾਬਾਦ ਸੰਦੋਗ ਪਖਾਨ ਮੋਤਾ ਜਿੰਦਾਬਾਦ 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 ਇਹ ਇੱਡੀਆਂ ਕਾਨੂੰਨਾਂ ਦਾ ਜੱਜ ਦਾ ਕੰਮ ਕੀ ਦੀਆਂ ਜਾ ਰਹੀਆਂ ਕਿ ਉਹਨਾਂ ਨੂੰ 5 ਤਰੀਕ ਸੜਕ ਤੋਂ ਰੱਖਿਆ ਹੋਇਆ ਸੀ ਜਦੋਂ 5 ਤਰੀਕ ਹੋਣਾ ਗਿਆ ਸੀ ਇਸ ਸਾਬ ਦਾ ਮੁਖਮਤ ਨੇ ਪੀਗੀਆਂ ਬੰਦਾਂ ਨੇ 3 ਤਰੀਕ ਨੂੰ ਸੈਂਟਰ ਦੇ ਨਾਲ ਤੋਂ ਇੱਕ ਵਜੇ ਤਕਰੀਬਨ ਸਾਢੇ ਜਿੰਨੇ ਕੋਈ ਸਰਕਾਰ ਕਾਟਰੀ ਪਿੰਡਾਂ ਆ ਗੂ ਆ ਬਲਾਕਾਂ ਦੇ ਆਗੂ ਸੀ ਜਮੀਨ ਕੋਈ ਰਾਤ ਇੱਕੋ ਹੀ ਚੁੱਕੇ ਜਿਵੇਂ ਕੋਈ ਬੜਾ ਵੱਡਾ ਕੋਈ ਕੋਈ ਲਜ਼ੀਰ ਵਰਗਾ ਹੋਊਗਾ ਕੋਈ ਨਾਲ ਕੇ ਆਪਣੀ ਹੱਕੀ ਮੰਗ ਲੈ ਕੇ ਅਸੀਂ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ ਸਰਕਾਰੀ ਜਿਹੜੀ ਗੱਲ ਆ ਉਹ ਕੋਈ țeੜੀ ਮੇੜੀ ਗੱਲ ਸੀ ਸਰਕਾਰ ਗੱਲ ਮੰਨੂ ਚਾਹ ਨਹੀਂ ਸੀ ਜਿਸ ਨਾਲ ਗੱਲਾਂ ਚੱਲੀਆਂ ਹੋਰ ਲੋਕਾਂ ਵਾਸਤੇ ਜਿੰਨੀਆਂ ਗੱਲਾਂ ਤੋਂ ਕਹਿ ਤੀਆਂ ਠੀਕ ਆ ਪਰ ਮੇਰੀ ਅੱਖ ਚ ਰੜਕ ਪੈਦਾ ਵੀ ਆ ਤੇ ਮੈਂ ਹੁਣ ਜਾ ਰਿਹਾ ਹਾਂ ਉਹ ਵਿਚੇ ਗੱਲ ਤੋੜ ਕੇ ਜੋ ਛੱਡ ਕੇ ਆਇਆ ਉਸ ਗੱਲ ਨੂੰ ਲੈ ਕੇ ਤੇ ਨਾਲ ਇਹ ਵੀ ਗੱਲ ਕਿਹਾ ਜੋ ਤੁਸੀਂ ਕਰ ਲੋ ਜੋ ਕਹਾ ਇਸ ਕਰਕੇ ਉਹਦਾ ਅਸੀਂ ਇੱਕ ਥਾਂ ਧੰਨ ਲੱਗੇ ਸਭ 35 ਸੈਂਕੂ ਤੇ 40000 ਔਰ ਇਹਨਾਂ ਨੂੰ ਥਾੜਾ ਥਾੜਾ ਧੰਨਵਾਦ ਜਿਹੜੇ ਲੋਕਾਂ ਨੂੰ ਖੱਜਲ ਖੋਰ ਕੀਤਾ ਇਹ ਖੁਦ ਸਰਕਾਰਾਂ ਦੇ ਜ਼ਿੰਮੇਵਾਰ ਨੇ ਕਿਉਂਕਿ ਉਹ ਸਾਹਮਣੇ ਵਿੱਚ ਇੱਕ ਹੋਰ ਵੀ ਵੱਡੇ ਪ੍ਰੋਗਰਾਮ ਦੇ ਨੀਕੇ ਜੋ ਸੂਬੇ ਲਈ ਸਰਕਾਰ ਖੱਜੇ ਸੂਬਾ ਸੰਭਾਉਗਾ ਉਸੇ ਕਰਕੇ ਜਿਵੇਂ ਅੱਜ ਅਸੀਂ ਇਹਨਾਂ ਦੇ ਮੱਤੀ ਨੜਾ ਆਵਾਜ਼ ਮੱਤੀ ਦੇ ਪੂਰੇ ਮਲੇ ਹੋਏ ਨੇ ਕਿਵੇਂ ਦਾ ਆਮਲ ਸਮਝ ਸ਼ਿਗਰ ਨੂੰ ਤੇਜ਼ ਕਰਾਂਗੇ ਕਿਉਂਕਿ ਇਹ ਜੇ ਕਿਸਾਨੀ ਖੇਤੀ ਨਹੀਂ ਦੀ ਆ ਦਾ ਲੋਤਵਾਰੂ ਨੀਚੇ ਲੈ ਕੇ ਆਏ ਨੇ ਉਹਨਾਂ ਨੀਚੇ ਦਾ ਸਹੂਲਤ ਕਰਦੇ ਆ ਕਿਉਂਕਿ ਅੱਜ ਸਮਾਸੀ ਜਿਹੜੇ ਲੋਕ ਨਸ਼ੇ ਦੇ ਮਲਦਾਨ ਹੋਏ ਨੇ ਕਿਹੜੇ ਨੌਜਵਾਨ ਪੀੜੀ ਸਾਡੀ ਖਤਮ ਹੋਉਂਦੀ ਆ ਜਿਹੜੀ ਫਸਲਾਂ ਸਾਡੀ ਖਤਮ ਹੋ ਰਹੀ ਆ ਅਸੀਂ ਆਪਣੀ ਫਸਲਾਂ ਦੀ ਆਪਣੀ ਨਸਲਾਂ ਬਚਾਉਂਦੀ ਆਪਣੇ ਕਿਤੇ ਕਿਤੇ ਹੋਂਦੀ ਸਾਰੀ ਲੜਾਈ ਚੱਲਦੀ ਆ ਇਸ ਕਰਕੇ ਇਹ ਨਹੀਂ ਵੇਚੀਏ ਕਰਦੇ ਆ ਕੰਪਨੀਆਂ ਲੱਗ ਤੋ ਜਦੋਂ ਇਹ ਤੋਂ ਮੁਕਤ ਕਰਦੇ ਸੀ ਅੰਨਾ ਹਜ਼ਾਰਾਂ ਬੈਂਚੇ ਕਰਦੇ ਸੀ ਵੀ ਇਹ ਵੋਟਾਂ ਜੋ ਕਰਨੀ ਪਈ ਪਰ ਇਹ ਅੰਦਰ ਸੀ ਲੋਕਾਂ ਦੇ ਹੱਕ ਦੀ ਕਰਾਂਗੇ ਗੱਲ ਅੱਜ ਕੀ ਹੋਇਆ ਵਾ ਅੱਜ ਜਿਹੜੀ ਨੇ ਪੰਛੀਆਂ ਦਿੱਤੀ ਜਾਵੇ ਸ਼ਿਕਰਸ਼ਾ ਜੋ ਪਾਰਟੀ ਨਿਕਲੇ ਜਿਹੜੇ ਆਂਦੇ ਸੀ ਘਰ ਘਰ ਲੋਕਾਂ ਦੇ ਗੱਲ ਸੁਣਨ ਆ ਕੇ ਪਰ ਆਮ ਆਦਮੀ ਦੀ ਸਰਕਾਰ ਵਾ ਆਨਮ ਆਦਮੀ ਦੀ ਪਰਤ ਹੋ ਗਈ ਅੱਜ ਆਮ ਆਦਮੀ ਚੜਾਵਾ ਉਹ ਉਵੇਂ ਰਹਿਣਾ ਜਾ ਰਿਹਾ ਆ ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਘਰਾਂ ਤੇ ਇੰਨੇ ਵੱਡੇ ਆ ਗਏ ਨੇ ਕਿ ਉਹ ਵੇਲੇ ਤੋਂ ਬਾਅਦ ਆ ਲੋਕਾਂ ਦਾ ਤਾਂ ਜੀਵਾ ਜਿਹਾ ਗੋਲ ਹੋ ਜਾ ਰਿਹਾ ਲੋਕਾਂ ਕੋਲ ਬੱਚੀ ਨਹੀਂ ਬਣਨੀ ਇਸ ਕਰਕੇ ਭਰਾ ਉਹ ਵੇਲੇ ਵਿੱਚ ਜੇ ਸਾਡੀਆਂ ਜਮੀਨਾਂ ਖੋਹੀਆਂ ਨੇ ਤਾਂ ਇਹ ਉਹ ਵੀ ਜਿਹੜੀਆਂ ਜੋ ਇਹਨਾਂ ਕੋ ਵੱਡੀਆਂ ਕਾਪੀਆਂ ਗਈਆਂ ਤੇ ਫੇ ਸਾਡਾ ਜੀਣਾ ਹੋਰ ਮੁਸ਼ਕਲ ਹੋ ਜਾਊਗਾ ਕਿਉਂਕਿ ਕਾਂਗਰਸਾਂ ਨੇ ਜਿਹੜੀਆਂ ਸਬਸਿਡੀਆਂ ਤੇ ਸਾਰੀਆਂ ਖਤਮ ਕਰ ਦੇ ਆਏ ਇਹ ਜਿਹੜੀਆਂ ਸਰਕਾਰਾਂ ਧੱਕਾ ਕਰ ਰਹੀਆਂ ਨਾ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਸਾਰਿਆਂ ਨਾਲ ਹੀ ਧੱਕਾ ਦੇਖੋ ਅੰਦੇ ਤੇ ਸੈਂਟਰ ਦੀ ਸਰਕਾਰ ਕਰਦੀ ਸੀ ਤੇ ਹੁਣ ਪੰਜਾਬ ਦੀ ਸਰਕਾਰ ਹੀ ਆ ਜਿਹੜੀ ਉਹ ਹੀ ਸਾਨੂੰ ਮਾਰਨ ਤੇ ਤੁਲ ਗਈ ਉਹਨਾਂ ਸਾਨੂੰ ਚੰਡੀਗੜ੍ਹ ਦੀ ਇੰਟਰ ਹੁਣ ਦਿੱਤਾ ਇਹ ਕੋਈ ਚੰਗੀ ਗੱਲ ਨਹੀਂ ਇਹ ਲੋਕਾਂ ਦੇ ਬਣਾਏ ਨਮਾਇंदे ਆ ਤੇ ਕਿੰਨਾ ਚਿਰ ਆ ਚਲੇ ਜਾਣਗੇ ਕਿਉਂਕਿ ਖਸਾਨੀ ਜਿਹੜੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ ਇਹਦੇ ਵਿੱਚ ਕੋਈ ਵਾਧੂ ਕੁਝ ਨਹੀਂ ਕੋਈ ਇਹ ਭੀਖ ਨਹੀਂ ਨਾ ਕੋ ਮੰਗਣ ਦੇ ਆਪਣੇ ਹੱਕ ਮੰਗਣ ਦੇ ਆ ਹੱਕ ਹੈ ਜਿਹੜੇ ਉਹ ਤੇ ਫਿਰ ਲੈਣਾ ਹੀ ਆ ਜਿਤਨਾ ਵੀ ਇਹ ਦੇਣਗੇ ਉਹ ਆ ਗਿਆ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ ਭਾਵੇਂ ਸਾਨੂੰ ਛੀਦੀਆਂ ਦੇਣੀਆਂ ਪੈਣ ਜੋ ਵੀ ਕਰਨਾ ਪਿਆ ਉਹ ਕਰਕੇ ਤੇ ਅਸੀਂ ਆਪਣੇ ਜਿਹੜੇ ਹੱਕ ਆ ਉਹ ਲੈਣੇ ਆ ਇਹ ਭਗਵਾਨਤਮਾਨ ਇਹ ਨਾ ਸਮਝੇ ਵੀ ਮੈਂ ਆ ਗਿਆ ਤੇ ਘਰੇ ਮੈਂ ਪੱਕਾ ਹੀ ਕੁਰਸੀ ਤੇ ਬਹਿ ਗਿਆ ਇਹ ਕੁਛ ਨਹੀਂ ਇਹ ਤੇ ਅੱਜ ਕੁਰਸੀ ਆ ਕੱਲ ਹੋਰ ਕਿਸ ਦੇ ਥੱਲੇ ਹੋ ਜਾਣੀ ਆ ਤੇ ਪਰ ਇਹਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਇਹ ਬਦਲਾ ਲੈ ਕੇ ਆਇਆ ਹੀ ਕੀ ਬਦਲਾ ਆ ਪਿੰਡ ਪਿੰਡ ਦੇ ਵਿੱਚ ਨਸ਼ਾ ਗਲੀ ਗਲੀ ਦੇ ਵਿੱਚ ਨਸ਼ਾ ਹਰ ਹਰ ਮੋੜ ਤੇ ਨਸ਼ਾ ਜਿੱਦੋਂ ਮਰਜ਼ੀ ਤੁਸੀਂ ਲੈ ਲਓ ਲੋਟ ਘੋਵਾ ਤਾਂ ਤੁਸੀਂ ਕਿਤੇ ਸੇਫ ਹੀ ਨਹੀਂ ਹੈਗੇ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਵੀ ਸੇਫ ਨਹੀਂ ਜੇ ਹੈਗੇ ਉੱਥੇ ਵੀ ਤੁਹਾਨੂੰ ਜਦੋਂ ਮਰਜ਼ੀ ਕੋਈ ਪੋਰਚਨ ਹੋ ਕੇ ਲੈ ਗਿਆ ਤੇ ਕੀ ਇਹ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਕਹਿਣੇ ਕਰਨੇ ਜਿਹੜੀਆਂ ਪੁਲਿਸ ਹੈ ਜਿਹੜੀਆਂ ਇਹਨਾਂ ਤੇ ਕਹਿਣੇ ਕਰਨੇ ਜਿਆ ਕੋਈ ਮੰਨਦਾ ਹੀ ਨਹੀਂ ਉਹ ਪੁਲਿਸ ਵਾਲੇ ਕੁਝ ਵੀ ਨਹੀਂ ਜਾਣਦੇ ਸਰਕਾਰ ਨੂੰ ਤੇ ਇਹ ਤੇ ਨਵੇਂ ਆਏ ਆ ਤੇ ਆਪਣੇ ਘਰ ਭਰਨ ਤੇ ਹੋਏ ਜਾਂ ਵਹੀਂ ਪਾਰ ਲਗੇ ਮੁਰਤੇ ਖੜਾ ਨਹੀਂ ਆਉਣਾ ਪਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਅਸੀਂ ਕਿਸਾਨ ਆ ਅਸੀਂ ਪੰਜਾਬ ਦੇ ਕਿਸਾਨ ਆ ਅਸੀਂ ਹੋਰ ਕਿਹਦੇ ਕਿਸਾਨ ਨਹੀਂ ਹੈਗੇ ਅਸੀਂ ਬੀਬੀਆਂ ਵੀ ਕਿਸਾਨਾਂ ਦੇ ਨਾਲ ਅਸੀਂ ਜੇਲਾ ਕੱਟਣੀਆਂ ਸਾਨੂੰ ਹੁੰਦੀਆਂ ਅਸੀਂ ਤਿੰਨ-ਚਾਰ ਚਾਰ ਮਹੀਨੇ ਜੜਿਆ ਜੇਲਾ ਚ ਲਾਉਨੇ ਆ ਤੇ ਅਸੀਂ ਧਰਨੇ ਲਾਉਨੇ ਆ ਇਹ ਲੱਗਦੇ ਰਹਣੇ ਤੇ ਇਹਨਾਂ ਦੀ ਹੱਫੇ ਗੋੜਾ ਧਰਕੇ ਤੇ ਆਪਣਾ ਹੱਕ ਜਿਹੜਾ ਉਹ ਲੈਣਾ ਵਾ ਇਹਨਾਂ ਕੋਈ ਭੀਖ ਨਹੀਂ ਮੰਗਣਾ ਉਹਨੇ ਕਿਹਾ ਮੇਰੀ ਨਰਮਾਈ ਨੂੰ ਮਤਲਬ ਗਲਤ ਨਾ ਸਮਝੋ ਕਿ ਮੈਂ ਐਕਸ਼ਨ ਵੀ ਲੈ ਸਕਣਾ ਹਾਂਜੀ ਉਹਨਾਂ ਕਹਿੰਦੇ ਮੇਰੀ ਨਾ ਰਮਾਈ ਨੂੰ ਐਵੇਂ ਨਾ ਸੋਝਣ ਮੈਂ ਐਕਸ਼ਨ ਵੀ ਲੈ ਸਕਦਾ ਜਿਹੜਾ ਮਰਜ਼ੀ ਐਕਸ਼ਨ ਲਵੇ ਅਸੀਂ ਕਿਹੇ ਐਕਸ਼ਨ ਤੋਂ ਨਹੀਂ ਜੇ ਡਰਦੇ ਨਾ ਅਸੀਂ ਗੋਲੀਆਂ ਇਹਨਾਂ ਦੀਆਂ ਤੋਂ ਡਰਦੇ ਜੇ ਤੇ ਨਾ ਇਹਨਾਂ ਦੀਆਂ ਜੇਲਾਂ ਤੋਂ ਡਰਦੇ ਜੇ ਸਾਨੂੰ 50 ਸਾਲ ਹੋ ਗਏ ਇਸੇ ਕੰਮ ਆਹੀਂ ਕਿਹੇ ਤੋਂ ਨਹੀਂ ਡਰਦੇ ਮੈਂ ਸਾਲ 78 ਦੇ ਵਿੱਚ ਬੋੜੈਲ ਜੇਲ੍ਹ ਦੇ ਵਿੱਚ 4 ਮਹੀਨੇ ਲਾ ਕੇ ਆਈ ਸਾਂ ਆਪਣੀਆਂ ਹੱਕਾਂ ਦੀ ਮੰਗਾਂ ਲਈ ਬੇਰਜਾਰੀ ਦਾ ਚੱਲਿਆ ਸੀ ਉਹਨੂੰ ਇਹ ਜਿਟੇਸ਼ਨ ਅਸੀਂ ਨਹੀਂ ਡਰਦੇ ਜਿਹੜੀਆਂ ਇਹਨਾਂ ਕਰਨੀਆਂ ਨਾ ਇਹ ਕਰੇ ਦੇਖੋ ਨਾ ਦਾ ਇੱਕ ਜੰਹੂਰੀਅਤ ਹੱਕਵਾਦ ਧਰਨਾ ਦੇਣਾ ਜਦੋਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਹੀ ਕੀਤਾ ਕਿ ਸਾਰੇ ਵਿਧਾਇਕਾਂ ਦੇ ਮੰਤਰੀਆਂ ਦੇ ਕੋਠੀਆਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ ਤਾਂ ਮੇਰੇ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਨੇ ਧਰਨਾ ਦਿੱਤਾ ਕਿਸਾਨ ਸਾਡੇ ਆਪਣੇ ਨੇ ਕੋਈ ਬੇਗਾਨੇ ਨਹੀਂ ਮੈਂ ਵੀ ਇੱਕ ਕਿਸਾਨ ਦਾ ਪੁੱਤ ਵਾਂ ਮੈਂ ਉਹਨਾਂ ਦਾ ਵੈਲਕਮ ਕੀਤਾ ਕੋਈ ਗੱਲ ਨਹੀਂ ਮੈਂ ਉਹਨਾਂ ਦਾ ਜਿੰਨੇ ਮੈਂ ਜੋਗਾ ਹਾਂ ਉਹਨਾਂ ਨੂੰ ਪਾਣੀ ਤਾਂ ਨਹੀਂ ਜਿਹੜਾ ਵਾ ਮੈਂ ਪਿਆਇਆ ਵਾ ਤਾਂ ਉਹ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ ਜਿਹੜੀ ਸਰ ਉਧਰ ਸੀਐਮ ਵੱਲੋਂ ਨੇ ਨਾ ਮੀਟਿੰਗ ਕੀਤੀ ਜਿਹੜੀ ਉਹਨੂੰ ਲੈ ਕੇ ਕਾਫੀ ਕਿਸਾਨ ਜਿਹੜੇ ਖਫਾ ਜਿਹੜੇ ਨਜ਼ਰ ਆ ਰਹੇ ਨੇ ਦੇਖੋ ਕਿਸਾਨਾਂ ਨੂੰ ਉਹਦੇ ਚ ਖਫਾ ਨਹੀਂ ਹੋਣਾ ਚਾਹੀਦਾ ਸੀਐਮ ਸਾਹਿਬ ਆਪ ਇੱਕ ਕਿਸਾਨ ਨੇ ਕਿਸਾਨ ਦੇ ਪੁੱਤ ਨੇ ਉਹਨਾਂ ਬੜਾ ਸਾਫ਼ ਲੈਕਚਰ ਜੇ ਕਹਿ ਲਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਵਾਂ ਕਿ ਜਿੰਨੀ ਵਧੀਆ ਤਰੀਕੇ ਨਾਲ ਜਿੰਨੇ ਵਧੀਆ ਮੀਟਿੰਗਾਂ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਦਿੱਤੀਆਂ ਨੇ ਉਹਨਾਂ ਨੇ ਆਪਣੇ ਘਰ ਦਾ ਦਰਵਾਜ਼ਾ ਕਿਸਾਨਾਂ ਲਈ ਬੇਸ਼ਕ ਖੋਲ ਕੇ ਰੱਖਿਆ ਪਰ ਕਿਤੇ ਨਾ ਕਿਤੇ ਸੀਐਮ ਦੀ ਵੀ ਏਡੀ ਵੱਡੀ ਪੋਸਟ ਵਾ ਕਿ ਸੀਐਮ ਸਾਹਿਬ ਦਾ ਵੀ ਕੋਈ ਆਪਣਾ ਲੈਵਲ ਹੈ ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬੰਦੀਆਂ ਸਟੇਟ ਨੂੰ ਲੈ ਕੇ ਤਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਕਿਸਾਨਾਂ ਨੂੰ ਸਮਝਣਾ ਚਾਹੀਦਾ ਦੇਖੋ ਕੋਈ ਡਰ ਨਹੀਂ ਹੈ ਸਾ ਦਰਵਾਲੀਏ ਤੇ ਚ ਕਿਹੜੀ ਗੱਲ ਹੈ ਜੇ ਧਰਨਾ ਲੱਗੜਾ ਡਰ ਵਾਲੀ ਤਾਂ ਕੋਈ ਗੱਲ ਨਹੀਂ ਜੇ ਧਰਨੇ 'ਚ ਪਾਰਟੀ ਨਿਕਲੀਆਂ ਅਸੀਂ ਧਰਨੇ ਦੇ ਵਿੱਚ ਨਿਕਲਿਆ ਤਾਂ ਸਾਨੂੰ ਧਰਨੇ ਦਾ ਕੋਈ ਡਰ ਨਹੀਂ ਇਹ ਜਿਹੜੀਆਂ ਮਹਿਲਾਜੋ ਪਾਰਟੀਆਂ ਨਿਕਲਦੀਆਂ ਉਹਨਾਂ ਨੂੰ ਡਰ ਹੁੰਦਾ ਧਰਨੇ 'ਚੋਂ ਨਿਕਲੀ ਪਾਰਟੀ ਨੂੰ ਧਰਨੇ ਦਾ ਕੋਈ ਡਰ ਨਹੀਂ ਨਹੀਂ ਮੈਨੂੰ ਅਜੇ ਤੱਕ ਉਹਨਾਂ ਕੋਈ ਮੰਗ ਪੱਤਰ ਨਹੀਂ ਆ ਦਿੱਤਾ ਠੀਕ ਹੈ ਜੀ ਤਾਂ ਜਦੋਂ ਦੇਣਗੇ ਆਪਾਂ ਉਹਨਾਂ ਤੋਂ ਮੰਗ ਪੱਤਰ ਲੈ ਲਾਂਗੇ